ਸੋ ਨਿਹਾਲ।
ਇੱਥੇ ਹੀ ਆ ਜਾਓ, ਇੱਥੇ ਹੀ ਆ ਜਾਓ। ਮਾਣਾ ਜੀ ਤੇ ਸਮੁੱਚੇ ਨਗਰ ਦਾ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨਾ ਸੋਹਣਾ ਪ੍ਰਬੰਧ ਕੀਤਾ। ਆਉਣ ਵਾਲੀ ਇੱਕ ਤਰੀਕ ਨੂੰ ਵੋਟਾਂ ਹੋਣ ਜਾ ਰਹੀਆਂ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਕਿਉਂਕਿ ਕੈਂਡੀਡੇਟ ਦੇ ਰੁਝੇਵੇਂ ਇਹਨਾਂ ਦਿਨਾਂ ਵਿੱਚ ਜਦੋਂ ਚਾਰ ਪੰਜ ਦਿਨ ਬਚਦੇ ਹੋਣ, ਬਹੁਤ ਜ਼ਿਆਦਾ ਹੋ ਜਾਂਦੇ ਨੇ। ਅੱਜ ਦੀ ਇਹ ਲੜਾਈ
ਨਿਵਾਸੀਓ, ਪਿੰਡ ਦੰਦਰਾਲਾ ਖਰੋੜ ਦੇ ਮੇਰੇ ਬਜ਼ੁਰਗ ਮਾਤਾਵਾਂ, ਭੈਣਾਂ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਤੇ ਮੇਰੇ ਯਾਰ ਦੋਸਤ ਆਮ ਆਦਮੀ ਪਾਰਟੀ ਵਾਲੇ ਮਨਦੀਪ ਹਰਿਆਣੇ ਵਾਲੀ, ਕੈਦੂਪੁਰ ਹਰਜੀਤ ਬਾਈ ਅਣੀ।
ਵਿਰਾਜਮਾਨ ਆ ਜਿੰਨੇ ਵੀ ਬਾਈ ਆ ਸਾਰੇ, ਉਹ ਬਾਈ ਉੱਪਰ ਬੈਠੇ ਆ ਜੀ, ਮਲਹੋਤਰਾ ਬਾਈ, ਕੋਹਲੀ ਬਾਈ, ਸ਼ੇਰ ਮਾਜਰਾ ਬਾਈ, ਟਵਾਣਾ ਬਾਈ, ਜੱਸੀ ਬਾਈ, ਮਜੀਦ ਬਾਈ, ਟਿੰਕੂ ਬਾਈ ਆ ਪਿੱਛੇ ਬੈਠੇ ਜੀ ਆਪਣੇ ਗੁਰਦੁਆਰੇ ਵਾਲੇ, ਵਾਲੇ, ਮੈਂ ਪਿੰਡਾਂ ਦੇ ਆ ਜਾਂਦਾ ਜੀ, ਚੰਗੇੜੇ ਵਾਲੇ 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 ਆ ਸਾਰੇ ਜਿੰਨੇ ਵੀ ਦੰਦਰਾਲਾ ਖਰੋੜ ਤੋਂ ਮੇਰੇ ਭਰਾ ਤੇ ਭੈਣਾਂ ਇੱਥੇ ਪਹੁੰਚੇ ਆ। ਤੁਸੀਂ ਸ਼ਾਇਦ ਕਾਫੀ ਦੇਰ ਤੋਂ ਵੇ- ਇੰਤਜ਼ਾਰ ਕਰ ਰਹੇ ਸੀ। ਗਰਮੀ ਦੀ ਪਰਵਾਹ ਨਾ ਤੁਸੀਂ ਕੀਤੀ ਆ, ਨਾ ਮੈਂ ਕਰਦਾ ਜੀ। ਬਸ ਠੀਕ ਹੈ ਜੀ, ਠੀਕ ਹੈ। ਹੁਣ ਭਰਾਵੋ, ਮੇਰਾ ਰਿਸ਼ਤਾ ਇਸ ਪਿੰਡ ਦੇ ਨਾਲ ਬਹੁਤ ਪੁਰਾਣਾ ਹੈ। ਤੁਸੀਂ ਮੈਨੂੰ ਬਤੌਰ ਅੱਖਾਂ ਦਾ ਡਾਕਟਰ ਬੜੀ ਦੇਰ ਤੋਂ ਜਾਣਦੇ ਹੋ। ਮੇਰਾ ਹਸਪਤਾਲ ਵੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੀ ਤੇ ਤੁਹਾਡੇ ਪਿੰਡ ਦੇ ਗੁਰਦੁਆਰੇ 'ਚ ਮੈਂ ਆ ਕੇ ਕੈਂਪ ਵੀ ਲਗਾਉਂਦਾ ਹੁੰਦਾ ਸੀ। ਬੜੀ ਦੇਰ ਤੋਂ ਮੈਂ ਤੁਹਾਡੀ ਸੇਵਾ ਕਰ ਰਿਹਾ ਸੀ, ਪਰ ਮੇਰੀਆਂ ਅੱਖਾਂ ਦੇ ਸਾਹਮਣੇ ਕਿਸਾਨ ਕਰਜ਼ਾਈ ਹੋ ਰਿਹਾ ਸੀ, ਖੁਦਕੁਸ਼ੀਆਂ ਕਰ ਰਿਹਾ ਸੀ, ਮਜ਼ਦੂਰ ਨੂੰ ਮਜ਼ਦੂਰੀ ਨਹੀਂ ਮਿਲਦੀ, ਕਿਸਾਨ ਨੂੰ ਉਹਦੀ ਫਸਲ ਦਾ ਮੁੱਲ ਨਹੀਂ ਮਿਲਦਾ। ਤੁਸੀਂ ਆਪਣੀ ਫਸਲ ਤੇ ਨਸਲ ਦੀ ਲੜਾਈ ਬਹੁਤ ਲੰਬੇ ਸਮੇਂ ਤੋਂ ਲੜ ਰਹੇ ਸੀ, ਬਟ ਚਾਰ ਸਾਲ ਤੋਂ ਮੈਂ ਕਹਿ ਸਕਦਾ ਕਿ ਜਦੋਂ ਤੁਸੀਂ ਸਿੰਘੂ ਬਾਰਡਰ ਤੇ ਗਏ, ਜਦੋਂ ਤੁਸੀਂ ਜੀ ਜਾਨ ਵਾਲੇ ਲੜਾਈ ਲੜੀ, ਉਹ ਸਥਾਨ ਨੂੰ ਮੈਂ ਤਪ ਸਥਾਨ ਕਹਿੰਦਾ ਜਿੱਥੇ ਪਹਿਲਾਂ ਕਿਸਾਨ ਗਏ, ਫਿਰ ਮਜ਼ਦੂਰ ਪਹੁੰਚੇ, ਫਿਰ ਉਹਨਾਂ ਦੇ ਪਿੱਛੇ ਆੜ੍ਹਤੀਏ ਪਹੁੰਚੇ, ਸ਼ੈਲਰ ਵਾਲੇ ਪਹੁੰਚੇ, ਜਿੰਨੇ ਜਿਹੜਾ ਬੰਦੇ ਵੀ ਸੀ ਜਿਹੜੇ ਤੁਹਾਡੇ ਸਰਵਿਸ ਕਰਦੇ ਸੀ ਉਹ ਵਾਲੇ ਪਹੁੰਚੇ, ਜਿਹੜੇ ਸਰਕਾਰੀ ਕਰਮਚਾਰੀ ਪਹੁੰਚੇ, ਟ੍ਰੇਡ ਯੂਨੀਅਨ ਵਾਲੇ ਪਹੁੰਚੇ, ਕਹਿਣ ਦਾ ਕਲਾਕਾਰ ਵੀ ਪਹੁੰਚੇ, ਬਹੁਤ ਸਾਰੇ ਕਲਾਕਾਰ ਉੱਥੇ ਗਏ। ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਦਸਾਂ ਨੌਂ ਦੀ ਕਿਰਤ ਕਰਨ ਵਾਲੇ ਸੀ, ਜਿਹੜੇ ਮਿਹਨਤ ਮੁਸ਼ੱਕਤ ਕਰਨ ਵਾਲੇ ਸੀ, ਉਹਨਾਂ ਦਾ ਉਹ ਤਪ ਸਥਾਨ ਬਣ ਗਿਆ ਸੀ। ਤੁਸੀਂ ਤੇਰਾਂ ਮਹੀਨੇ ਉੱਥੇ ਬੈਠੇ ਰਹੇ, ਮੀਂਹ 'ਚ, ਹਨੇਰੀ 'ਚ, ਕਹਿਰ ਦੀ ਠੰਡ ਦੇ ਵਿੱਚ, ਮੱਖੀਆਂ 'ਚ, ਮੱਛਰਾਂ 'ਚ, ਬਿਮਾਰੀਆਂ 'ਚ, ਕਰੋਨਾ 'ਚ, ਬਟ ਜਿਹੜਾ ਤੁਹਾਡਾ ਉਸ ਵੇਲੇ ਦਾ ਜਿਹੜਾ ਹੁਣ ਵੀ ਜਿਹੜਾ ਆਪਣੇ ਆਪ ਨੂੰ ਉਹ ਰੱਬ ਸਮਝਦਾ ਆਪਣੇ ਆਪ ਨੂੰ, ਅਸੀਂ ਤਾਂ ਉਹਨੂੰ ਤਾਨਾਸ਼ਾਹ।
ਨਾਮ ਕੀ ਹੈ ਜੀ ਆਪਣਾ?
ਮੇਰਾ ਮਨਜੀਤ ਸਿੰਘ ਜੀ।
ਮਨਜੀਤ ਜੀ, ਅੱਜ ਜਿਹੜਾ ਪ੍ਰੋਗਰਾਮ ਆਇਆ ਉਹਦੇ ਬਾਰੇ ਦੱਸੋ।
ਇਹ ਪ੍ਰੋਗਰਾਮ ਲੋਕ ਸਭਾ ਦੀ ਚੋਣ ਚੱਲ ਰਹੀ ਹੈ ਜੀ। ਸੋ ਸਾਡੇ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਜੀ ਕੈਂਡੀਡੇਟ ਨੇ, ਉਹ ਸਾਡੇ ਪਿੰਡ ਆਏ ਹੋਏ ਸੀ, ਜੋ ਕਿ ਸਾਡੇ ਪਿੰਡ ਅਸੀਂ ਸਾਡੀ ਪੰਚਾਇਤ ਵੱਲੋਂ ਅਤੇ ਸਾਡੇ ਨਗਰ ਨਿਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਜੀ।
ਮਨਜੀਤ ਜੀ, ਆਮ ਆਦਮੀ ਪਾਰਟੀ ਤੋਂ ਬਲਬੀਰ ਸਿੰਘ ਜੀ ਦਾ ਨਗਰ ਵਾਸੀਆਂ ਵੱਲੋਂ ਵਧੀਆ ਸਵਾਗਤ, ਭਰਵਾਂ ਸਵਾਗਤ ਕੀਤਾ ਗਿਆ। ਹੋਰ ਵੀ ਪਾਰਟੀ ਦੇ ਕੈਂਡੀਡੇਟ ਆਉਂਦੇ ਨੇ, ਕੀ ਲੱਗਦਾ ਤੁਹਾਨੂੰ ਇਸ ਵਾਰ ਲੋਕ ਸਭਾ ਦੇ ਵਿੱਚ ਲੋਕ ਕਿਹਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ?
ਦੇਖੋ ਜੀ, ਸਾਡੇ ਪਿੰਡ ਵਿੱਚ ਤਾਂ ਜ਼ਿਆਦਾਤਰ ਡਾਕਟਰ ਬਲਵੀਰ ਜੀ ਦਾ ਹੀ ਹੈ, ਕਿਉਂਕਿ ਡਾਕਟਰ ਬਲਵੀਰ ਜੀ ਨੇ ਸਾਡੇ ਪਿੰਡ ਬਹੁਤ ਕੰਮ ਕਰਵਾਏ ਨੇ। ਇੱਕ ਦੋ ਮੋਗਾ ਮਨਜ਼ੂਰ ਕਰਾਇਆ ਜੀ ਸਾਡਾ, ਅਤੇ ਸਾਡੇ ਕਣਕ ਦੇ ਵਿੱਚ ਪ੍ਰੋਬਲਮ ਆਉਂਦੀ ਹੁੰਦੀ ਸੀ, ਫਸਲ ਮਰ ਜਾਂਦੀ ਸਾਡੀ ਬਰਸਾਤੀ ਪਾਣੀ ਨਾਲ, ਉਹਦੇ ਵਾਸਤੇ ਡਰੇਨ ਵਾਸਤੇ ਘੱਟੋ ਘੱਟ ਸਾਨੂੰ ਅੱਸੀ ਪਚਾਸੀ ਲੱਖ ਦੀ ਇਹ ਆਪਣੀ ਗ੍ਰਾਂਟ ਦੇ ਕੇ ਉਹ ਕੰਮ ਸਾਡਾ ਕਰਵਾਇਆ। ਅਤੇ ਘੱਟੋ ਘੱਟ ਮੇਰੇ ਪਿੰਡ ਜੀ ਦਸ ਪੰਦਰਾਂ ਨੌਕਰੀਆਂ ਜੋ ਕਿ ਬਿਨਾਂ ਕਿਸੇ ਨੂੰ ਰੁਪਈਆ ਦਿੱਤੇ ਮੇਰੇ ਪਿੰਡ ਦੇ ਆ। ਮੇਰਾ ਖੁਦ ਦਾ ਭਤੀਜਾ ਇਹ ਡੀ ਸੀ ਦਫ਼ਤਰ ਆਪਣੇ ਫਤਿਹਗੜ੍ਹ ਸਾਹਿਬ ਜੋਬ ਲੱਗਿਆ ਜੀ। ਅਤੇ ਉਸ ਤੋਂ ਬਾਅਦ ਸੀ ਐਮ ਸਾਹਿਬ ਕੰਮ ਕਰ ਰਹੇ ਨੇ, ਵਧੀਆ ਕੰਮ ਹੋ ਰਹੇ ਨੇ। ਬਾਕੀ ਦੂਜਾ ਇਹ ਆ, ਹਜੇ ਪੰਚਾਇਤਾਂ ਨਹੀਂ ਬਣੀਆਂ ਪਿੰਡਾਂ 'ਚ, ਮੈਂ ਆਧਾਰਕ ਪੰਚ ਲੱਗਿਆ ਵਾ ਸੀ, ਅਤੇ ਉਸ ਕਰਕੇ ਸਾਡੇ ਪਿੰਡ 'ਚ ਵਧੀਆ ਵਿਕਾਸ ਦੇ ਕੰਮ ਹੋਏ।
ਗੱਲ ਇਹ ਹੈ ਜੀ, ਹੋਰ ਵੀ ਅ, ਪਾਰਟੀਆਂ ਨੇ ਦਸ ਸਾਲ ਕਾਂਗਰਸ ਅਕਾਲੀ ਦਲ ਨੇ ਵੀ ਰਾਜ ਕੀਤਾ ਹੈ, ਕਾਂਗਰਸੀਆਂ ਨੇ ਵੀ ਰਾਜ ਕੀਤਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹਜੇ ਦੋ ਸਾਲ ਹੋਏ ਨੇ ਕੰਮ ਕਰਦੇ ਹੋਏ ਨੂੰ, ਕਿਵੇਂ ਕਾਰਜਕਾਰੀ ਦੇਖਦੇ ਹੋ ਤੁਸੀਂ?
ਦੇਖੋ ਜੀ, ਜਿਹੜੀ ਅਕਾਲੀ ਦਲ ਪਾਰਟੀ ਆ, ਅਸੀਂ ਪਹਿਲਾਂ ਅਕਾਲੀ ਦਲ ਨਾਲ ਹੀ ਰਹੇ ਹਾਂ। ਜਦੋਂ ਬਰਗਾੜੀ ਕਾਂਡ ਹੋਇਆ ਜੀ ਅਤੇ ਰਣਜੀਤ ਸਿੰਘ ਢੱਡਰੀ ਵਾਲੇ ਦੇ ਗੋਲੀਆਂ ਮਾਰੀਆਂ ਗਈਆਂ, ਉਸ ਤੋਂ ਬਾਅਦ ਮੈਂ ਇਹ ਲਾਈਨ 'ਚ ਵੜਿਆ ਅਤੇ ਉਹ ਦੇਖ ਕੇ ਅਕਾਲੀ ਦਲ ਤੋਂ ਇੱਕ ਮਨ ਟੁੱਟ ਗਿਆ ਜੀ। ਚਲੋ ਅਸੀਂ ਨਹੀਂ ਕਹਿੰਦੇ ਵੀ ਅਕਾਲੀ ਦਲ ਨੇ ਕਰਾਇਆ ਜਾਂ ਸੁਖਬੀਰ ਨੇ ਕਰਾਇਆ ਜਾਂ ਬਾਦਲ ਸਾਹਿਬ ਨੇ ਕਰਾਇਆ, ਪਰ ਇਨਸਾਫ ਨਹੀਂ ਮਿਲਿਆ ਜੀ ਬਰਗਾੜੀ ਕਾਂਡ। ਉੱਥੋਂ ਨਾਰਾਜ਼ ਹੋ ਕੇ ਸਾਡੇ ਜਿੰਨੇ ਸਾਡੇ ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਧ ਸਿੱਖ ਵੋਟ ਆ ਜੀ, ਉਹ ਅਕਾਲੀ ਦਲ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੂਜਾ ਜਿਹੜਾ ਅਕਾਲੀ ਦਲ ਆ, ਉਹ ਇੱਕ ਪਰਿਵਾਰ ਦੀ ਪਾਰਟੀ ਹੋ ਕੇ ਰਹਿ ਗਿਆ ਜੀ, ਅਤੇ ਉਹ ਅਕਾਲੀ ਦਲ ਨਹੀਂ ਰਿਹਾ ਜੋ ਪੁਰਾਣਾ ਅਕਾਲੀ ਦਲ ਹੁੰਦਾ।
ਐਤਕੀ ਫਿਰ ਤੁਹਾਡੇ ਪਿੰਡ ਵਾਲੇ, ਤੁਹਾਡੇ ਪਿੰਡ ਦੇ ਵਿੱਚ ਕਿਹਦੀ ਹਵਾ ਹੈ ਜੀ, ਕਿਸ ਨੂੰ ਵੋਟਾਂ ਪਾ ਕੇ ਤੁਸੀਂ ਫਤਿਹ ਹਾਸਲ ਕਰਾਓਗੇ?
ਸਾਡੇ ਪਿੰਡ ਦੇ ਵਿੱਚ ਤਾਂ ਜੀ ਅਸੀਂ ਆਪਣਾ ਸੀ ਐਮ ਸਾਹਿਬ ਭਗਵੰਤ ਮਾਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ, ਡਾਕਟਰ ਬਲਬੀਰ ਜੀ ਨੂੰ ਸਾਡੇ ਕੈਂਡੀਡੇਟ ਨੇ ਵੱਧ ਤੋਂ ਵੱਧ ਸਭ ਤੋਂ ਵੱਧ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਸਾਡੇ ਪਿੰਡੋਂ ਜਿਤਾ ਕੇ ਭੇਜਾਂਗੇ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਬਲਾਕ।
ਮਨਦੀਪ ਜੀ, ਅੱਜ ਪ੍ਰੋਗਰਾਮ ਹੋਇਆ ਤੁਹਾਡੇ ਪਿੰਡ ਦੇ ਵਿੱਚ, ਡਾਕਟਰ ਬਲਵੀਰ ਜੀ ਆਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹਨਾਂ ਜੀ ਅੱਜ ਜਿਹੜਾ ਪ੍ਰੋਗਰਾਮ ਹੋਇਆ, ਇਹ ਇੱਥੋਂ ਸਿੱਧ ਹੋ ਗਿਆ ਵੀ ਡਾਕਟਰ ਬਲਵੀਰ ਜੀ ਪਟਿਆਲਾ ਲੋਕ ਸਭਾ ਤੋਂ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਹਨ। ਜਿਹੜੇ ਲੋਕ ਸੀ ਆਪ ਮੁਹਾਰੇ ਆਏ ਨੇ, ਆਪਦੇ ਸਾਧਨਾਂ 'ਤੇ ਆਏ ਨੇ, ਕਿਸੇ ਨੂੰ ਕੋਈ ਲਾਲਚ ਨਹੀਂ, ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਆਪਾਂ ਦਿੰਦੇ ਹਾਂ, ਜਿਵੇਂ ਪਹਿਲਾਂ ਲੋਕ ਲਾਲਚਾਂ ਦੇ ਕੇ ਆਪਦੇ ਰੈਲੀ 'ਚ ਬੁਲਾਉਂਦੇ ਨੇ, ਤੇ ਡਾਕਟਰ ਸਾਹਿਬ ਦਾ ਪਿਆਰ ਹੈਗਾ, ਉਹਨਾਂ ਨੂੰ ਲੋਕ ਪਿਆਰ ਕਰਦੇ ਨੇ, ਤਾਂ ਹੀ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ।
ਗੱਲ ਕਰੀਏ ਹੋਰ ਵੀ ਪਾਰਟੀਆਂ ਨੇ, ਅਕਾਲੀ ਦਲ ਵੀ ਚੋਣ ਮੈਦਾਨ 'ਚ ਹੈ, ਕਾਂਗਰਸ ਵੀ ਹੈ, ਬੀਜੇਪੀ ਹੈ, ਲੇਕਿਨ ਆਮ ਆਦਮੀ ਪਾਰਟੀ ਹੀ ਕਿਉਂ?
ਸਰ, ਗੱਲ ਇਹ ਹੈ ਜੀ ਵੀ ਆਪਾਂ ਸੱਤਰ ਸਾਲਾਂ ਤੋਂ ਕਾਂਗਰਸ, ਅਕਾਲੀ, ਬੀਜੇਪੀ ਸਾਰੇ ਦੇਖੇ ਨੇ। ਕਹਿੰਦੇ ਸੀਗੇ, ਕਾਂਗਰਸ ਦਾ ਨਾਅਰਾ ਹੁੰਦਾ ਸੀਗਾ, ਅਸੀਂ ਬਜ਼ੁਰਗਾਂ ਤੋਂ ਸੁਣਦੇ ਹਾਂ, ਗਰੀਬੀ ਹਟਾਓ ਗਰੀਬੀ ਭਜਾਓ। ਨਾ ਕਦੇ ਗਰੀਬੀ ਹਟੀ ਆ, ਨਾ ਗਰੀਬੀ ਭੱਜੀ ਆ। ਸਮਾਂ ਤੇ ਦੇਸ਼, ਜਾਂ ਮੈਂ ਗੱਲ ਕਰਾਂ ਪੰਜਾਬ ਦੀ, ਕਰਜ਼ਾਈ ਹੀ ਹੋਇਆ, ਮੀਨਜ਼ ਗਰੀਬ ਹੀ ਹੋਇਆ। ਇਸ ਕਰਕੇ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਸਾਰੀ ਪੰਜਾਬ ਦੀ ਜਿਹੜੀ ਸੰਗਤ ਆ ਦੋ ਸਾਲ ਪਹਿਲਾਂ ਦਿੱਤਾ, ਅਤੇ ਸੀ ਐਮ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ ਨੇ ਉਹ ਆਪਾਂ ਸਾਰੇ ਜਾਣਦੇ ਹੀ ਹਾਂ। ਪੰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਨੇ। ਬਿਜਲੀ ਦੇ ਬਿੱਲ ਨੇ ਜਿਹੜੇ ਉਹ ਤਕਰੀਬਨ ਨੱਬੇ ਪਰਸੈਂਟ ਲੋਕਾਂ ਦੇ ਜ਼ੀਰੋ ਆਉਂਦੇ ਨੇ। ਕਿਸਾਨੀ ਨੂੰ ਬੜਾ ਫਾਇਦਾ ਮਿਲਿਆ ਲਾਈਟ ਦਾ, ਸਵੇਰੇ ਛੇ ਵਜੇ ਲਾਈਟ ਆਉਂਦੀ ਹੈ, ਤਕਰੀਬਨ ਛੇ ਵਜੇ ਜਾਂਦੀ ਹੈ ਜੀ। ਲੋਕ ਮੋਟਰਾਂ ਬੰਦ ਕਰੀ ਬੈਠੇ ਨੇ, ਸਾਰਾ ਸੂਆ ਸੂਇਆਂ ਦਾ ਪਾਣੀ ਆਪਣਾ ਖੇਤਾਂ ਨੂੰ ਲੱਗਣ ਲੱਗ ਗਿਆ। ਇਸ ਕਰਕੇ ਹੀ ਆਮ ਆਦਮੀ ਪਾਰਟੀ ਨੂੰ ਚੁਣਦੇ ਹਾਂ।
ਐਤਕੀ ਫਿਰ ਆਮ ਆਦਮੀ ਪਾਰਟੀ ਨੂੰ ਜਿਤਾ ਰਹੇ ਹੋ ਸ਼ਾਇਦ?
ਬਿਲਕੁਲ ਜੀ, ਇਹ ਇੱਕ ਪਾਸਾ ਹੈਗਾ ਸਾਰਾ। ਅਸੀਂ ਤਾਂ ਇਹ ਦੇਖਦੇ ਹਾਂ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਸਾਫ ਸਭੀ ਦੇ ਸਾਡੇ ਲੀਡਰ ਡਾਕਟਰ ਬਲਵੀਰ ਸਿੰਘ, ਉਹਨਾਂ ਨੂੰ ਪੂਰਾ ਸਮਰਥਨ ਹੈ ਜੀ ਸਾਡਾ, ਵੱਧ ਪੂਰਾ ਜ਼ੋਰ ਲਾ ਕੇ ਉਹਨਾਂ ਨੂੰ ਅਸੀਂ ਮੈਂਬਰ ਆਫ ਪਾਰਲੀਮੈਂਟ ਦਿੱਲੀ ਭੇਜਾਂਗੇ ਜੀ।
ਪ੍ਰੋਗਰਾਮ ਦੇ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਸੀਗਾ ਡਾਕਟਰ ਬਲਬੀਰ ਸਿੰਘ ਜਿਹੜੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਲੈ ਕੇ, ਤੇ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਹੋਈ ਸੀ। ਤੇ ਦੰਦਰਾਲਾ ਖਰੋੜ ਜਿਹੜੇ ਪਿੰਡ ਦੇ ਵਿੱਚ ਇਹ ਹੋ ਰਿਹਾ ਸੀ ਪ੍ਰੋਗਰਾਮ, ਇੱਥੋਂ ਸਾਰੇ ਬੱਚੇ, ਬਜ਼ੁਰਗ, ਬੀਬੀਆਂ ਸਾਰੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀ ਤੇ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਕਿ ਅਸੀਂ ਆਪਣੀ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾ ਕੇ ਡਾਕਟਰ ਬਲਬੀਰ ਸਿੰਘ ਨੂੰ ਕਾਮਯਾਬ ਕਰਾਂਗੇ।
ਗੱਲ ਕਰੀਏ ਤਾਂ ਦਲ ਬਦਲੂ ਦਾ ਅੱਜ ਕੱਲ੍ਹ ਸਿਲਸਿਲਾ ਚੱਲ ਰਿਹਾ ਜੀ, ਠੀਕ ਹੈ ਜੀ।
ਜੀ ਜੀ
ਡਾਕਟਰ ਧਰਮਵੀਰ ਗਾਂਧੀ ਪਹਿਲਾਂ ਐਮ ਪੀ ਰਹੇ ਨੇ ਆਮ ਆਦਮੀ ਪਾਰਟੀ ਤੋਂ, ਲੇਕਿਨ ਹੁਣ ਇਸ ਵਾਰ ਉਹ ਕਾਂਗਰਸ ਤੋਂ ਲੜ ਰਹੇ ਨੇ।
ਹਾਂਜੀ।
ਉੱਥੇ ਹੀ ਗੱਲ ਕਰੀਏ ਡਾਕਟਰ ਪਰਨੀਤ ਕੌਰ ਦੀ ਗੱਲ ਕਰੀਏ ਤਾਂ ਪਰਨੀਤ ਕੌਰ ਪਹਿਲਾਂ ਕਾਂਗਰਸ ਤੋਂ ਸੀਗੇ ਜੀ, ਹੁਣ ਉਹ ਬੀਜੇਪੀ 'ਚ ਸ਼ਾਮਲ ਹੋ ਕੇ ਬੀਜੇਪੀ ਤੋਂ ਲੜ ਰਹੇ ਨੇ। ਉੱਥੇ ਸ਼੍ਰੋਮਣੀ ਅਕਾਲੀ ਦਲ ਤੋਂ ਗੱਲ ਕਰੀਏ ਤਾਂ ਐਨ ਕੇ ਸ਼ਰਮਾ ਵੀ ਲੜ ਰਹੇ ਨੇ ਚੋਣ ਮੈਦਾਨ 'ਚ, ਤੇ ਇੱਕ ਪਾਸੇ ਡਾਕਟਰ ਬਲਬੀਰ ਜੀ ਨੇ, ਠੀਕ ਹੈ ਜੀ।
ਹਾਂਜੀ।
ਕੀ ਲੱਗਦਾ ਵੀ ਕਿੰਨਾ ਮੁਕਾਬਲਾ ਕਿਸ ਕਿਹਦੇ ਨਾਲ ਹੈ ਇਸ ਵਾਰ, ਕਿਹੜੀ ਪਾਰਟੀ ਦੇ ਨਾਲ ਮੁਕਾਬਲਾ?
ਮੈਂ ਸਮਝਦਾ ਜਿਵੇਂ ਤੁਸੀਂ ਆਪ ਹੀ ਕਹਿ ਚੁੱਕੇ ਹੋ ਕਿ ਦਲ ਬਦਲੂਆਂ ਨੇ ਸਾਰੀ ਰਾਜਨੀਤੀ ਗੰਧਲੀ ਕਰਤੀ। ਜਦੋਂ ਬਾਕੀ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਦਲ ਬਦਲੀ ਕਰਕੇ ਆਏ ਨੇ। ਪਹਿਲਾਂ ਮਹਾਰਾਣੀ ਪ੍ਰੀ- ਪ੍ਰਨੀਤ ਕੌਰ ਜੀ ਨੂੰ ਡਾਕਟਰ ਧਰਮਵੀਰ ਗਾਂਧੀ ਜੀ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਹੁੰਦੇ ਹੋਏ ਉਹਨਾਂ ਨੂੰ ਕਾਂਗਰਸ ਦੇ ਐਜ ਏ ਕਾਂਗਰਸ ਦੇ ਕੈਂਡੀਡੇਟ ਹਰਾਉਂਦੇ ਨੇ ਵੱਡੇ
ਮਾਰਜਨ ਦੇ ਨਾਲ, ਅਤੇ ਹੁਣ ਉਹੀ ਮਹਾਰਾਣੀ ਪ੍ਰਨੀਤ ਕੌਰ ਜੀ ਬੀਜੇਪੀ 'ਚ ਚਲੇ ਜਾਂਦੇ ਨੇ ਅਤੇ ਡਾਕਟਰ ਗਾਂਧੀ ਉਸ ਕਾਂਗਰਸ 'ਚ ਚਲੇ ਜਾਂਦੇ ਨੇ। ਸੋ ਜਦੋਂ ਦਲ ਬਦਲੂ ਇੱਕ ਪਾਸੇ ਖੜ੍ਹੇ ਹੋਣ, ਦੂਏ ਪਾਸੇ ਸਮਾਜ ਸੇਵਾ ਨੂੰ ਲੈ ਕੇ ਅਤੇ ਜਿਹੜਾ ਸੱਤਰ ਪਝੱਤਰ ਸਾਲਾਂ ਤੋਂ ਰਾਜਨੀਤਿਕ ਸਿਸਟਮ ਖਰਾਬ ਹੋ ਚੁੱਕਿਆ ਹੈ, ਇਹਨੂੰ ਠੀਕ ਕਰਨ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਉਹ ਪਾਰਟੀ ਦੇ ਕੈਂਡੀਡੇਟ ਨੇ, ਦੋ ਹਜ਼ਾਰ ਚੌਦਾਂ ਤੋਂ ਲੱਗੇ ਹੋਏ ਨੇ। ਮੈਨੂੰ ਨਹੀਂ ਲੱਗਦਾ ਕੋਈ ਮੁਕਾਬਲਾ ਰਹਿ ਜਾਂਦਾ ਦਲ ਬਦਲੂਆਂ ਦੇ ਵਿੱਚ ਅਤੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੇ ਵਿੱਚ ਜਿਹੜਾ ਆਮ ਪਰਿਵਾਰ 'ਚੋਂ ਉੱਠ ਕੇ ਗਿਆ।
ਕੀ ਕੀ ਵਿਕਾਸ ਹੈ ਜੀ ਜਿਹੜੇ ਪਟਿਆਲੇ ਦੇ, ਕੀ ਕੀ ਵਿਕਾਸ ਲੈ ਕੇ ਲੋਕਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ, ਕੀ ਕੀ ਲੋਕਾਂ ਨਾਲ ਵਾਅਦੇ ਕਰ ਰਹੇ ਹੋ?
ਵਾਅਦੇ ਤਾਂ ਸਾਡੇ ਪਹਿਲਾਂ ਵਿਧਾਨ ਸਭਾ ਦੇ ਵਿੱਚ ਹੀ ਹੋਏ ਹੋਏ ਨੇ, ਉਹਨਾਂ ਨੂੰ ਅਸੀਂ ਕੀ ਕਰਕੇ ਪੂਰਾ ਕਰ ਰਹੇ ਹਾਂ। ਲੇਕਿਨ ਜੇ ਗੱਲ ਕਰੀਏ ਤਾਂ ਮੁਹੱਲਾ ਕਲੀਨਿਕ ਦੀ ਗੱਲ ਕਰ ਸਕਦੇ ਹੋ ਤੁਸੀਂ, ਤੁਸੀਂ ਹੌਸਪੀਟਲ ਦੀ ਗੱਲ ਕਰ ਸਕਦੇ ਹੋ, ਤੁਸੀਂ ਆਪ ਪਟਿਆਲੇ ਦੇ ਰਹਿਣ ਵਾਲੇ ਹੋ। ਬਾਕੀ ਪੰਜਾਬ ਨੂੰ ਜੇ ਮੈਂ ਗੱਲ ਨਾ ਕਰਾਂ, ਪੰਜਾਬ ਦੀ ਗੱਲ ਛੱਡਦਾ ਤਾਂ ਆਪਾਂ ਪਟਿਆਲੇ ਦੀ ਗੱਲ ਕਰੀਏ ਤਾਂ ਤੁਸੀਂ ਮਾਤਾ ਕੌਸ਼ੱਲਿਆ ਹੌਸਪੀਟਲ ਦੇ ਵਿੱਚ ਅਤੇ ਰਜਿੰਦਰਾ ਹੌਸਪੀਟਲ ਦੇ ਵਿੱਚ ਪਹਿਲਾਂ ਨਾਲੋਂ ਸਫਾਈ ਦਾ ਫਰਕ ਦੇਖੋਗੇ। ਤੁਸੀਂ ਦੇਖੋਗੇ ਜਿਹੜੇ ਲੋਕ ਪਹਿਲਾਂ ਅੰਦਰੋਂ ਕਹਿ ਦਿੱਤਾ ਜਾਂਦਾ ਸੀ ਕਿ ਤੁਸੀਂ ਟੈਸਟ ਬਾਹਰੋਂ ਕਰਾ ਲਓ, ਸਾਡੀਆਂ ਮਸ਼ੀਨਾਂ ਖਰਾਬ ਨੇ, ਅੱਜ ਉਹ ਸਾਰੇ ਟੈਸਟ ਅੰਦਰੋਂ ਹੋਣ ਲੱਗ ਗਏ ਨੇ, ਦਵਾਈਆਂ ਮਿਲਣ ਲੱਗ ਗਈਆਂ ਨੇ, ਡਾਕਟਰ ਮਿਲਣ ਲੱਗ ਗਏ ਨੇ, ਲੋਕ ਇਸ ਗੱਲ ਤੋਂ ਸੈਟਿਸਫਾਈ ਨੇ। ਵਿਕਾਸ ਦੇ ਨਾਂ 'ਤੇ ਸਕੂਲਾਂ ਦੇ ਵਿੱਚ ਪਹਿਲਾਂ ਨਾਲੋਂ ਫਰਕ ਪੈਣਾ ਹੋ ਸ਼ੁਰੂ ਹੋ ਗਿਆ। ਇਹ ਗੱਲ ਠੀਕ ਹੈ ਕਿ ਸਾਡੇ ਕੋਲ ਸੀਮਿਤ ਸਾਧਨ ਰਹਿ ਗਏ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਹੀ ਇੰਨਾ ਚੜ੍ਹਾਤਾ। ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਉਹ ਕਰਜ਼ੇ ਦੀਆਂ ਕਿਸ਼ਤਾਂ ਮੋੜਨੀਆਂ ਪੈਂਦੀਆਂ ਨੇ। ਇਸ ਸਾਰੇ ਦੇ ਬਾਵਜੂਦ ਅਸੀਂ ਇੱਕ ਇੱਕ ਕਰਕੇ ਸਾਰੇ ਪੁਰਾਣੇ ਕੀਤੇ ਵਾਅਦੇ ਪੂਰੇ ਕਰ ਰਹੇ ਹਾਂ, ਜਿਨ੍ਹਾਂ ਨੂੰ ਲੋਕ ਪ੍ਰਤੱਖ ਰੂਪ ਦੇ ਵਿੱਚ ਦੇਖ ਵੀ ਰਹੇ ਨੇ। ਬੇਸ਼ੱਕ ਬਿਜਲੀ ਫ੍ਰੀ ਕਰਨਾ ਹੋ ਗਿਆ, ਅੱਜ ਮਿਡਲ ਕਲਾਸ ਦੇ ਵਿੱਚ ਨਾ ਕੋਈ ਧਰਮ ਨਾ ਕੋਈ ਜਾਤ, ਸਾਰਿਆਂ ਦੇ ਲਈ ਮੰਨ ਲਓ ਸਿਸਟਮ ਬਣਾ ਤਾ ਕਿ ਹਰ ਇੱਕ ਬੰਦੇ ਦਾ ਤਿੰਨ ਸੌ ਦਾ ਬਿਜਲੀ ਦਾ ਬਿੱਲ ਮਾਫ ਹੋਏਗਾ। ਲੋਕ ਬੜੇ ਖੁਸ਼ ਨੇ ਇਸ ਤੋਂ ਲੈ ਕੇ। ਕਿਸਾਨ, ਆਪਾਂ ਪਿੰਡ ਦੇ ਵਿੱਚ ਬੈਠੇ ਹਾਂ, ਕਿਸਾਨ ਬਿਜਲੀ ਸਪਲਾਈ ਨੂੰ ਲੈ ਕੇ ਬਹੁਤ ਖੁਸ਼ ਹੈਗੇ ਨੇ। ਸਿਸਟਮ ਤੋਂ ਲੋਕ ਖੁਸ਼ ਨੇ ਕਿ ਚੀਜ਼ਾਂ ਬਦਲਣੀਆਂ ਸ਼ੁਰੂ ਹੋ ਗਈਆਂ।
ਸੋ ਨਿਹਾਲ, ਬੋਲੇ ਸੋ ਨਿਹਾਲ। ਹਰਿੰਦਰ ਕੋਹਲੀ ਜੀ, ਸਾਬਕਾ ਡਿਪਟੀ ਮੇਅਰ ਪਟਿਆਲਾ। ਬੋਲੇ ਸੋ ਨਿਹਾਲ।
ਸਾਡੇ ਮਾਣੇ ਵੀਰੇ ਦੇ ਤਾਇਆ ਜੀ, ਉਹਨਾਂ ਦਾ ਵੀ ਸਨਮਾਨ ਹੋਣਾ। ਟਵਾਣਾ ਜੀ।
ਮਨਦੀਪ ਬਿਆਨਾ ਜੀ ਇੱਥੇ ਪਹੁੰਚੇ ਨੇ। ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਜੇਪੀਐਸ ਕਾਲਰਾ ਜੀ, ਸਾਡੇ ਹਲਕਾ ਕੋਆਰਡੀਨੇਟਰ ਬੁੱਧੀਜੀਵੀ ਵਿੰਗ ਪਟਿਆਲਾ ਰੂਰਲ।
ਸਾਰਿਆਂ ਦਾ ਧੰਨਵਾਦ।
ਸ਼੍ਰੀ ਜੈ ਰਾਮ ਜੀ। ਬੋਲੇ ਸੋ ਨਿਹਾਲ।